ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਾਜਨ ਸਿੱਧੂ, ਤੁਸੀਂ ਦੇਖ ਰਹੇ ਹੋ EARTH tv। ਦੋਸਤੋ, ਜਿਹੜੀ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ, ਇਹ ਇੱਕ ਕਹਾਣੀ ਨਹੀਂ ਹੈ, ਇਹ ਇੱਕ ਹੱਡਬੀਤੀ ਘਟਨਾ। ਇਹ ਮੈਨੂੰ ਡਾਕਟਰ ਹਰਮਨ ਜੀਰਾ ਹੋਰਾਂ ਤੋਂ ਪਤਾ ਲੱਗੀ ਹੈਗੀ। ਇਹ ਸੱਚੀ ਕਹਾਣੀ ਆ ਤੇ ਕਿਵੇਂ ਡਾਕਟਰ, ਮਤਲਬ ਬਹੁਤ ਸਾਰੇ ਡਾਕਟਰ ਕਿਵੇਂ ਕਸਾਈ ਦਾ ਰੂਪ ਧਾਰਨ ਕਰ ਜਾਂਦੇ ਨੇ ਸਿਰਫ ਪੈਸਿਆਂ ਬਦਲੇ, ਉਹ ਗੱਲ ਤੁਹਾਨੂੰ ਦੱਸਣ ਲੱਗੇ ਆ। ਜਿਵੇਂ ਆਪਾਂ ਕਹਾਣੀ ਦਾ ਸਿਰਲੇਖ ਰੱਖਿਆ, ਡਾਕਟਰ ਜਾਂ ਕਸਾਈ। ਗੱਲ ਇਦਾਂ ਹੁੰਦੀ ਹੈ ਕਿ ਡਾਕਟਰ ਹਰਮਨ ਜੀਰਾ ਹੋਰਾਂ ਦੇ ਘਰ 2020 ਦੇ ਵਿੱਚ ਇੱਕ ਬੱਚੀ ਜਨਮ ਲੈਂਦੀ ਹੈ। ਉਹ ਬੱਚੀ ਨੂੰ ਜਨਮ ਸਮੇਂ ਥੋੜੀ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ ਸਾਨੂੰ ਬਹੁਤ ਸਾਰੇ ਚਾਅ ਹੁੰਦੇ ਹੈਗੇ ਤੇ ਬਹੁਤ ਸਾਰੀਆਂ ਬੱਚੇ ਤੋਂ ਖੁਸ਼ੀਆਂ ਆਪਾਂ ਮਤਲਬ ਇੱਕ ਪਾਸੜ ਸਾਂਝੀਆਂ ਕਰਨੀਆਂ ਹੁੰਦੀਆਂ, ਕਿਉਂਕਿ ਬੱਚਾ ਤਾਂ ਆਪਣੇ ਪਿਆ ਹੁੰਦਾ ਹੈਗਾ ਆਪਣੀ ਬੁੱਕਲ ਦੇ ਵਿੱਚ, ਹਨਾ, ਉਹਨੇ ਕੁਝ ਨਹੀਂ ਕਰਨਾ ਹੁੰਦਾ, ਆਪਾਂ ਉਹਨੂੰ ਦੇਖ ਕੇ ਖੁਸ਼ ਹੋਣਾ ਹੁੰਦਾ ਹੈਗਾ। ਕਿੰਨੀਆਂ ਭਾਵਨਾਵਾਂ ਹੁੰਦੀਆਂ, ਕਿੰਨੀ ਖੁਸ਼ੀ ਹੁੰਦੀ ਹੈ ਆਪਾਂ ਨੂੰ। ਸੋ ਬੱਚੀ ਨੂੰ ਥੋੜੀ ਸਾਹ ਲੈਣ ਦੇ ਵਿੱਚ ਦਿੱਕਤ ਸੀ ਜਨਮ ਸਮੇਂ, ਤਾਂ ਉਹਨਾਂ ਨੂੰ ਥੋੜੀ ਜਿਹੀ ਇਸ ਚੀਜ਼ ਦੀ ਮਤਲਬ ਚਿੰਤਾ ਹੋਈ ਕਿ ਚਲੋ ਆਪਾਂ ਡਾਕਟਰ ਦੀ ਸਲਾਹ ਲੈਂਦੇ ਹਾਂ। ਜਿਹੜੇ ਆਪਾਂ ਉਹਨਾਂ ਦਾ ਨਾਮ ਪੜ੍ਹਦੇ ਹਾਂ ਡਾਕਟਰ ਹਰਮਨ ਜੀਰਾ, ਉਹ ਆਪਣੇ ਆਪ ਹੀ ਡਾਕਟਰ ਨੇ, ਤਾਂ ਸਰਕਾਰੀ ਜੌਬ ਕਰਦੇ ਹੋਣ ਕਾਰਨ ਉਹਨਾਂ ਨੇ ਆਪਣੇ ਸੋਚਿਆ ਕਿ ਚਲੋ ਆਪਣੇ ਹੀ ਹਸਪਤਾਲ 'ਚ ਜਿਹੜੇ ਸਰਕਾਰੀ ਡਾਕਟਰ ਆ ਬੱਚਿਆਂ ਵਾਲੇ ਸਪੈਸ਼ਲਿਸਟ, ਉਹਨਾਂ ਤੋਂ ਸਲਾਹ ਲੈਂਦੇ ਆ। ਉਹ ਉਸ ਮੈਡਮ ਕੋਲੇ ਗਏ ਤੇ ਮੈਡਮ ਨੇ ਕੁਝ ਮੁੱਢਲੇ ਟੈਸਟ ਲਿਖੇ, ਤਾਂ ਉਹਨਾਂ ਦੇ ਟੈਸਟ ਕਰਾਏ। ਉਸ ਤੋਂ ਬਾਅਦ ਚ ਉਹਨਾਂ ਨੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਕਰੋ, ਸ਼ਾਮ ਨੂੰ ਇੱਕ ਪ੍ਰਾਈਵੇਟ ਹਸਪੀਟਲ ਦਾ ਐਡਰੈਸ ਦਿੱਤਾ ਕਿ ਉੱਥੇ ਆ ਕੇ ਤੁਸੀਂ ਬੱਚੀ ਨੂੰ ਦਿਖਾਓ। ਉਹ ਚਲੇ ਗਏ ਜੀ, ਬੱਚੀ ਨੂੰ ਦਿਖਾਉਣ ਗਏ ਤਾਂ ਕਿਉਂਕਿ ਉਹ ਜਿਹੜੀ ਸਰਕਾਰੀ ਡਾਕਟਰ ਸੀਗੀ ਉਹ ਖੁਦ ਉੱਥੇ ਜਾ ਕੇ ਸ਼ਾਮ ਨੂੰ ਪ੍ਰੈਕਟਿਸ ਕਰਦੀ ਸੀਗੀ ਉਸ ਪ੍ਰਾਈਵੇਟ ਹਸਪਤਾਲ ਦੇ ਵਿੱਚ। ਜਦੋਂ ਡਾਕਟਰ ਸਾਹਿਬ ਆਪਣੀ ਬੱਚੀ ਨੂੰ ਲੈ ਕੇ ਉੱਥੇ ਦਿਖਾਉਣ ਵਾਸਤੇ ਗਏ ਤਾਂ ਉਹਨਾਂ ਨੇ ਹੋਰ ਕਾਫੀ ਸਾਰੇ ਲੰਬੇ ਚੌੜੇ ਟੈਸਟ ਲਿਖ ਦਿੱਤੇ ਤੇ ਨਾਲ ਹੀ ਉਹਨਾਂ ਨੂੰ ਕਿਹਾ ਜੀ ਬੱਚੇ ਦਾ ਦਿਲ ਵੱਡਾ, ਵੀ ਮਤਲਬ ਸਾਈਜ਼ ਦੇ ਵਿੱਚ ਜਾਂ ਜਿਵੇਂ ਵੀ ਉਹਨਾਂ ਨੇ ਐਕਸਪਲੇਨ ਕੀਤਾ, ਤਾਂ ਉਹਨਾਂ ਨੂੰ ਹੋਰ ਥੋੜਾ ਜਿਹਾ ਡਰ ਪੈ ਗਿਆ, ਕਿਉਂਕਿ ਜਦੋਂ ਆਪਾਂ ਕੁਝ ਵੀ ਕਿੱਡੇ ਵੀ ਨੌਲੇਜੇਬਲ ਬੰਦੇ ਹੋਈਏ ਜਾਂ ਕਿੱਡੇ ਵੀ ਅਹੁਦੇ ਤੇ ਹੋਈਏ, ਜਿੱਥੇ ਆਪਣੇ ਬੱਚਿਆਂ ਦਾ ਮਾਮਲਾ ਆ ਜਾਂਦਾ, ਖਾਸ ਕਰ ਉਸ ਬੱਚੇ ਦਾ ਜਿਹੜਾ ਬੋਲ ਕੇ ਨਹੀਂ ਕੁਝ ਦੱਸ ਸਕਦਾ, ਤਾਂ ਉੱਥੇ ਆਪਾਂ ਨੂੰ ਆਪਣੇ ਹੱਥ ਵੱਸ ਕੁਝ ਵੀ ਨਹੀਂ ਹੁੰਦਾ ਸਿਵਾਏ ਟੈਸਟ ਦੇਖਣ ਦੇ ਜਾਂ ਸਿਵਾਏ ਡਾਕਟਰ ਦੀ ਸਲਾਹ ਲੈਣ ਦੇ। ਚਲੋ ਜੀ, ਉਹਨਾਂ ਨੇ ਮਤਲਬ ਹੋਰ ਟੈਸਟ ਕਰਵਾਏ, ਸਾਰੇ ਜਿੰਨੇ ਲਿਖੇ ਸੀ ਸਾਰੇ ਕਰਵਾਏ। ਤਾਂ ਇਸ ਤਰ੍ਹਾਂ ਕਰਕੇ ਕੁਝ ਘੰਟੇ ਹੋਰ ਬੀਤੇ ਜਾਂ ਕਹਿ ਲਓ ਵੀ ਦੂਸਰਾ ਦਿਨ ਆ ਗਿਆ, ਤਾਂ ਉਹਨਾਂ ਨੇ ਕਿਹਾ ਜੀ, ਜਦੋਂ ਡਾਕਟਰ ਸਾਹਿਬ ਨਾਲ ਦੁਬਾਰਾ ਗੱਲ ਕੀਤੀ ਤਾਂ ਡਾਕਟਰ ਸਾਹਿਬ ਕਹਿੰਦੇ ਜੀ ਬੱਚੀ ਨੂੰ ਤਾਂ 10-15 ਦਿਨ ਘੱਟੋ ਘੱਟ ICU 'ਚ ਰੱਖਣਾ ਪਊਗਾ।
ਕਹਿੰਦੇ ਜੀ ਮਤਲਬ ਦਿੱਕਤ ਵੱਡੀ ਹੋ ਸਕਦੀ ਹੈ। ਸੋ ਉਹਨਾਂ ਨੇ ਫਿਰ ਸਰਕਾਰੀ ਥੋੜਾ ਡਾਕਟਰ ਹੋਣ ਦੇ ਤੌਰ ਤੇ ਸੋਚਿਆ ਕਿ ਚਲੋ ਯਾਰ, ਆਪਾਂ ਕਿਸੇ ਹੋਰ ਵੀ ਲਿੰਕ ਹੁੰਦੇ ਆ ਡਾਕਟਰ ਨਾਲ, ਤਾਂ ਆਪਾਂ ਕਿਸੇ ਹੋਰ ਡਾਕਟਰ ਦੀ ਵੀ ਸਲਾਹ ਲਈ ਜਾਵੇ। ਤਾਂ ਉਹਨਾਂ ਨੇ ਆਪਣੇ ਕਿਸੇ ਹੋਰ ਨੋਨ ਡਾਕਟਰ ਦੀ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਕਿ ਜੀ ਇਸ ਤਰ੍ਹਾਂ ਕਰਕੇ ਇਹ ਦਿੱਕਤ ਹੋਈ ਆ। ਤਾਂ ਉਹ ਡਾਕਟਰ ਸਾਹਿਬ ਨੇ ਫਿਰ ਉਹਨਾਂ ਨੂੰ ਬੁਲਾ ਲਿਆ ਕਿ ਤੁਸੀਂ ਇੱਕ ਵਾਰੀ ਰਿਪੋਰਟਾਂ ਲੈ ਕੇ ਮੇਰੇ ਕੋਲ ਆਓ। ਜਦੋਂ ਉਹ ਰਿਪੋਰਟਾਂ ਲੈ ਕੇ ਉਹ ਡਾਕਟਰ ਕੋਲ ਗਏ ਤਾਂ ਉਹਨੇ ਜਿਹੜੀ ਕਹਾਣੀ ਦੱਸੀ ਉਹ ਬਿਲਕੁਲ ਵੱਖਰੀ ਸੀਗੀ ਪਹਿਲੀ ਕਹਾਣੀ ਨਾਲੋਂ।
ਕਿਉਂਕਿ ਜਦੋਂ ਬੱਚਾ ਜਨਮ ਲੈਂਦਾ, ਉਹਦੇ ਸਰੀਰ ਦੇ ਵਿੱਚ ਸਰਫੈਕਟੈਂਟ
ਨਾਮ ਦਾ ਜਿਹੜਾ ਮਤਲਬ ਪਦਾਰਥ ਹੁੰਦਾ ਗਾ, ਜਿਹੜਾ ਸਾਨੂੰ ਸਾਹ ਲੈਣ ਦੇ ਵਿੱਚ ਇਵੋਲਵ ਹੁੰਦਾ, ਉਸ ਤੋਂ ਬਾਅਦ ਅਸੀਂ ਫੇਫੜਿਆਂ ਦੇ ਵਿੱਚ ਬਣਦਾ, ਜਿਹਦੇ ਕਰਕੇ ਅਸੀਂ ਸਹੀ ਸਾਹ ਲੈ ਸਕਦੇ ਹਾਂ। ਪਰ ਕੁਦਰਤੀ ਕੀ ਹੁੰਦਾ, ਕਈ ਕਈ ਬੱਚਿਆਂ ਦੇ ਜਨਮ ਸਮੇਂ ਉਹ ਪ੍ਰੋਪਰ ਨਹੀਂ ਬਣਿਆ ਹੁੰਦਾ, ਉਸ ਕਰਕੇ ਉਹਨਾਂ ਨੂੰ ਸਾਹ ਲੈਣ ਦੀ ਦਿੱਕਤ ਹੁੰਦੀ ਹੈਗੀ ਤੇ ਉਹ 4-5 ਦਿਨਾਂ ਦੇ ਵਿੱਚ ਆਟੋਮੈਟਿਕ ਆਪਣੇ ਆਪ ਸਹੀ ਹੋ ਜਾਣਾ ਹੁੰਦਾ ਹੈਗਾ, ਉਹਨੇ ਮਤਲਬ ਆਪਣੇ ਆਪ ਬਣ ਜਾਣਾ ਹੁੰਦਾ। ਪਰ ਦੇਖੋ, ਇੱਕ ਕੁਲੀਗ ਡਾਕਟਰ ਜਾਂ ਕਹਿ ਲਓ ਵੀ ਇੱਕ ਤੁਹਾਡਾ ਸਹਿਯੋਗੀ, ਤੁਸੀਂ ਵੀ ਡਾਕਟਰ ਹੋਗੇ ਤੇ ਉਹ ਵੀ ਡਾਕਟਰ ਆ, ਉਸੇ ਹਸਪਤਾਲ ਦੇ ਵਿੱਚ ਸਰਕਾਰੀ ਦੋਨੋਂ ਨੌਕਰੀ ਤੇ ਆ। ਇਹਦਾ ਕਾਰਨ ਇਹ ਸੀ ਕਿ ਜਿਹੜੀ ਉਹ ਡਾਕਟਰ ਸੀਗੀ ਮੈਡਮ, ਉਹ ਸਰਕਾਰੀ ਹਸਪਤਾਲ ਦੇ ਵਿੱਚ ਨੌਕਰੀ ਕਰਨ ਦੇ ਨਾਲ ਨਾਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਬੱਚਿਆਂ ਦਾ ਚੈੱਕਅਪ ਕਰਦੀ ਸੀ, ਜਿਹਦਾ ਉਹ 3000 ਰੁਪਏ ਇੱਕ ਬੱਚੇ ਦਾ ਫੀਸ ਲੈਂਦੀ ਸੀ ਚੈੱਕ ਕਰਨ ਦਾ। ਆਪਣੇ ਸਿਰਫ ਪੈਸਿਆਂ ਦੇ ਲਾਲਚ ਦੇ ਬਦਲੇ ਆਪਣੇ ਮਤਲਬ ਇੱਕ ਡਾਕਟਰ ਨੂੰ ਜਿਹੜਾ ਉਹਨਾਂ ਦੇ ਨਾਲ ਮਤਲਬ ਜੌਬ ਕਰ ਰਿਹਾ ਹੈਗਾ, ਉਹਨੂੰ ਵੀ ਐਡੇ ਵੱਡੇ ਚੱਕਰਾਂ 'ਚ ਪਾਉਣਾ, ਐਡਾ ਪੈਸੇ ਦੀ ਲੁੱਟ ਕਾਰਨ 10-15 ਦਿਨ ICU 'ਚ ਰੱਖਣ ਦਾ ਮਤਲਬ ਸ਼ੁਰੂ ਕਰ ਹੀ ਦਿੱਤਾ ਸੀ ਕੰਮ। ਉਹ ਤਾਂ ਚਲੋ ਉਹਨਾਂ ਨੇ ਆਪ ਸਲਾਹ ਲੈ ਲਈ ਹੈ ਕਿਸੇ ਦੀ। ਤਾਂ ਆਮ ਲੋਕਾਂ ਨਾਲ ਸੋਚੋ ਕੀ ਕਰਦੇ ਹੋਣਗੇ ਇਹ ਜਿਹੇ ਡਾਕਟਰ। ਤਾਂ ਦੂਜੇ ਦਿਨ ਕਹਿੰਦੇ ਉਹ ਡਾਕਟਰ ਸਾਹਿਬ ਦੱਸਦੇ ਆ ਕਿ ਦੂਜੇ ਦਿਨ ਉਹਨਾਂ ਨੇ
ਬੱਚੀ ਦਾ ਜਿਹੜਾ ਸਰਫੈਕਟੈਂਟ
ਜਿਹੜਾ ਸੀਗਾ ਉਹ ਇਵੋਲਵ ਹੋ ਗਿਆ ਤੇ ਦੂਜੇ ਦਿਨ ਉਹਨਾਂ ਨੂੰ ਛੁੱਟੀ ਮਿਲ ਗਈ, ਜਦੋਂ ਦੂਸਰੇ ਹਸਪਤਾਲ ਦੇ ਵਿੱਚ ਜਿੱਥੇ ਉਹ ਗਏ ਸੀਗੇ। ਤਾਂ ਤੁਸੀਂ ਦੇਖੋ ਦੋਸਤੋ ਵੀ ਇਹ ਫਿਰ ਆਮ ਲੋਕਾਂ ਨਾਲ ਕੀ ਹੁੰਦੀ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਬਾਕੀ ਡਾਕਟਰਾਂ ਨੂੰ ਵੀ ਕਿ ਕਿਰਪਾ ਕਰਕੇ ਥੋੜਾ ਜਿਹਾ ਆਮ ਲੋਕਾਂ ਤੇ ਰਹਿਮ ਕਰਿਆ ਕਰੋ।